ਵੱਡੇ ਬਜ਼ੁਰਗਾਂ ਦੁਆਰਾ ਦੱਸੇ ਹੋਏ ਜਰੂਰੀ ਨਿਯਮ ਆਪਣਾ ਕੀਮਤੀ ਸਮਾਂ ਕੱਢ ਕੇ ਜਰੂਰ ਸੁਣੋ। ਨੰਬਰ 1, ਬੁੱਲ੍ਹਾਂ ਦੇ ਉੱਪਰ ਸ਼ਹਿਦ ਲਗਾਉਣ ਦੇ ਨਾਲ ਬੁੱਲ੍ਹ ਨਰਮ ਅਤੇ ਮੁਲਾਇਮ ਹੋ ਜਾਂਦੇ ਹਨ। ਨੰਬਰ 2, ਵੱਡੀ ਇਲਾਇਚੀ ਨੂੰ ਚਬਾ ਕੇ ਖਾਣ ਦੇ ਨਾਲ ਦੰਦਾਂ ਦੀ ਸੜਨ ਅਤੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 3, ਨਾਸ਼ਤੇ ਦੇ ਵਿੱਚ ਸ਼ਗਮਲ ਖਾਣ ਦੇ ਨਾਲ ਵਜ਼ਨ ਘੱਟ ਹੁੰਦਾ ਹੈ। ਨੰਬਰ 4, ਡਿਪਰੈਸ਼ਨ ਦੀ ਬਿਮਾਰੀ ਹੈ ਤਾਂ ਪੁਦੀਨੇ ਦੀ ਖੁਸ਼ਬੂ ਨੂੰ ਸੁੰਘੋ, ਡਿਪਰੈਸ਼ਨ ਘੱਟ ਹੋਣ ਲੱਗ ਜਾਂਦਾ ਹੈ। ਨੰਬਰ 5, ਸਵੇਰੇ ਖਾਲੀ ਪੇਟ ਸੇਬ ਖਾਣ ਦੇ ਨਾਲ ਕਬਜ਼ ਖਤਮ ਹੋ ਜਾਂਦੀ ਹੈ। ਨੰਬਰ 6, ਸਰ੍ਹੋਂ ਦੇ ਤੇਲ ਵਿੱਚ ਕਪੂਰ ਮਿਲਾ ਕੇ ਮਾਲਿਸ਼ ਕਰ ਲੈਣ ਨਾਲ ਮਾਸਪੇਸ਼ੀਆਂ ਦਾ ਖਿਚਾਵ, ਜੋੜਾਂ ਦਾ ਦਰਦ, ਕਮਰ ਅਤੇ ਪਿੱਠ ਦਰਦ ਤੋਂ ਆਰਾਮ ਮਿਲੇਗਾ। ਨੰਬਰ 7, ਪਾਣੀ ਦੇ ਨਾਲ ਅਜਵਾਇਣ ਖਾਣ ਨਾਲ ਪੱਥਰੀ ਬਾਹਰ ਨਿਕਲ ਜਾਵੇਗੀ। ਨੰਬਰ 8, ਖੀਰੇ ਦੇ ਨਾਲ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ। ਨੰਬਰ 9, ਮਸੂੜਿਆਂ ਦੇ ਉੱਪਰ ਸ਼ਹਿਦ ਲਗਾਉਣ ਦੇ ਨਾਲ ਮਸੂੜੇ ਮਜ਼ਬੂਤ ਹੁੰਦੇ ਹਨ। ਇਸ ਦੇ ਇਲਾਵਾ ਮੂੰਹ ਦੇ ਛਾਲੇ 'ਤੇ ਵੀ ਲਗਾਉਣ ਨਾਲ ਜਲਦੀ ਨਾਲ ਠੀਕ ਹੋ ਜਾਂਦੇ ਹਨ। ਨੰਬਰ 10, ਸ਼ਾਮ ਨੂੰ ਥੋੜ੍ਹੀ ਦੇਰ ਤੱਕ ਸੌਣ ਦੇ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ 11, ਪੱਥਰੀ ਹੋਣ 'ਤੇ ਹਲਦੀ ਅਤੇ ਪੁਰਾਣਾ ਗੁੜ ਲੱਸੀ ਦੇ ਵਿੱਚ ਮਿਲਾ ਕੇ ਪੀਣ ਦੇ ਨਾਲ ਪੱਥਰੀ ਬਿਲਕੁਲ ਜੜ੍ਹ ਤੋਂ ਨਸ਼ਟ ਹੋ ਜਾਂਦੀ ਹੈ। ਨੰਬਰ 12, ਅਮਰੂਦ ਖਾਣ ਦੇ ਨਾਲ ਪੇਟ ਸਾਫ਼ ਰਹਿੰਦਾ ਹੈ ਅਤੇ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ, ਦੰਦ ਵੀ ਮਜ਼ਬੂਤ ਹੁੰਦੇ ਹਨ। ਨੰਬਰ 13, ਖਜੂਰ ਨੂੰ ਦੁੱਧ ਦੇ ਵਿੱਚ ਉਬਾਲ ਕੇ ਖਾਣ ਦੇ ਨਾਲ ਕੱਦ ਲੰਬਾ ਹੁੰਦਾ ਹੈ। ਨੰਬਰ 14, ਟਮਾਟਰ ਦਾ ਸੂਪ ਪੀਣ ਦੇ ਨਾਲ ਚਿਹਰੇ 'ਤੇ ਝੁਰੜੀਆਂ ਖਤਮ ਹੋ ਜਾਂਦੀਆਂ ਹਨ ਅਤੇ ਚਿਹਰੇ 'ਤੇ ਨਿਖਾਰ ਆਉਂਦਾ ਹੈ। ਨੰਬਰ 15, ਮੰਦਰ ਦੇ ਵਿੱਚ ਦੀਵੇ ਛੋਟੇ ਦਾਨ ਕਰਨ ਦੇ ਨਾਲ ਮਿਲ ਸਕਦੇ ਹਨ ਇਹ ਵੱਡੇ ਫਲ। ਮੰਗਲਵਾਰ ਦੇ ਦਿਨ ਮਾਚਿਸ ਨੂੰ ਗੁਪਤ ਦਾਨ ਕਰਨ ਦੇ ਨਾਲ ਤੁਸੀਂ ਅਨੇਕਾਂ ਹੀ ਕਸ਼ਟ ਦੂਰ ਕਰ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਭੰਡਾਰੇ ਦੇ ਵਿੱਚ ਨਮਕ ਨੂੰ ਦਾਨ ਕਰਦੇ ਹੋ ਤਾਂ ਤੁਹਾਨੂੰ ਪੁੰਨ ਪ੍ਰਾਪਤ ਹੁੰਦਾ ਹੈ। ਮੰਦਰ ਦੇ ਵਿੱਚ ਆਸਣ ਦਾਨ ਕਰਨ ਦੇ ਨਾਲ ਜਿੰਨੇ ਵੀ ਲੋਕ ਉਸ ਦੇ ਉੱਪਰ ਬੈਠਦੇ ਹਨ, ਪੂਜਾ ਕਰਨਗੇ ਤਾਂ ਤੁਹਾਨੂੰ ਪੂਜਾ ਦਾ ਪੁੰਨ ਮਿਲੇਗਾ। ਮੰਦਰ ਦੇ ਵਿੱਚ ਦੀਵੇ ਦਾਨ ਕਰਨ ਦੇ ਨਾਲ ਜਿੰਨੇ ਵੀ ਲੋਕ ਉਸ ਦਾ ਪ੍ਰਯੋਗ ਕਰਨਗੇ, ਪੁੰਨ ਤੁਹਾਨੂੰ ਪ੍ਰਾਪਤ ਹੋਵੇਗਾ। ਸ਼ਿਵਲਿੰਗ ਦੇ ਉੱਪਰ ਜਲ ਚੜ੍ਹਾਉਣ ਵਾਲਾ ਲੋਟਾ, ਤਾਂਬਾ, ਪਿੱਤਲ ਜਾਂ ਕਾਂਸੀ ਦਾ ਲੋਟਾ ਮੰਦਰ ਵਿੱਚ ਦਾਨ ਕਰੋ।
ਨੰਬਰ 16, ਨਿੰਬੂ ਦੇ ਰਸ ਵਿੱਚ ਚਮੇਲੀ ਦਾ ਤੇਲ ਬਰਾਬਰ ਮਾਤਰਾ ਵਿੱਚ ਮਿਲਾ ਕੇ ਲਗਾਓ ਅਤੇ ਖੁਰਕ ਜੜ੍ਹ ਤੋਂ ਮਿਟ ਜਾਂਦੀ ਹੈ। ਇਸ ਨੂੰ 8 ਦਿਨਾਂ ਤੱਕ ਕਰਨਾ ਹੈ। ਨੰਬਰ 17, ਸਰਦੀ ਜ਼ੁਕਾਮ ਅਤੇ ਖਾਂਸੀ ਤੋਂ ਰਾਹਤ ਪਾਉਣ ਦੇ ਲਈ ਰਾਤ ਨੂੰ ਗਰਮ ਦੁੱਧ ਵਿੱਚ ਇੱਕ ਚੁਟਕੀ ਹਲਦੀ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਮਿਲਾ ਕੇ ਪੀ ਲਓ, ਆਰਾਮ ਮਿਲੇਗਾ। ਨੰਬਰ 18, ਰੋਜ਼ਾਨਾ ਲਸਣ ਦਾ ਸੇਵਨ ਕਰਨ ਦੇ ਨਾਲ ਖੂਨ ਪਤਲਾ ਹੁੰਦਾ ਹੈ। ਨੰਬਰ 19, ਬਾਥਰੂਮ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਇਸ ਦੇ ਨਾਲ ਤੁਸੀਂ ਕਈ ਬਿਮਾਰੀਆਂ ਤੋਂ ਬਚੇ ਰਹੋਗੇ। ਨੰਬਰ 20, ਅਰਜਨ ਦਾ ਫਲ ਕੀ ਹੈ? ਅਨੇਕਾਂ ਹੀ ਫਾਇਦੇ ਮਿਲਦੇ ਹਨ। ਅਰਜਨ ਦਾ ਫਲ ਤਵਚਾ ਦੀਆਂ ਕਈ ਸਮੱਸਿਆਵਾਂ ਨੂੰ ਦੂਰ ਕਰਦਾ ਹੈ। ਇਸ ਦੇ ਨਾਲ ਅਰਜੁਨ ਦੇ ਫਲ ਦੇ ਪਾਊਡਰ ਨੂੰ ਸ਼ਹਿਦ ਵਿੱਚ ਮਿਲਾ ਕੇ ਚਿਹਰੇ 'ਤੇ ਲਗਾ ਲਓ। ਨੰਬਰ 21, ਅਰਜਨ ਦਾ ਫਲ ਮੂੰਹ ਦੀ ਦੁਰਗੰਧ ਅਤੇ ਮਸੂੜਿਆਂ ਦੀ ਸਮੱਸਿਆ, ਦੰਦਾਂ ਦੇ ਵਿੱਚ ਦਰਦ, ਦੰਦਾਂ ਦੇ ਵਿੱਚ ਖੂਨ ਆਉਣਾ ਅਤੇ ਦੰਦਾਂ ਦੀ ਸੋਜ ਦੇ ਲਈ ਲਾਭਕਾਰੀ ਮੰਨਿਆ ਜਾਂਦਾ ਹੈ। ਨੰਬਰ 22, ਦਿਲ ਨੂੰ ਠੀਕ ਰੱਖਣ ਦੇ ਲਈ ਅਰਜੁਨ ਦਾ ਫਲ ਫਾਇਦੇਮੰਦ ਹੁੰਦਾ ਹੈ। ਇਸ ਦੇ ਲਈ ਇਸ ਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਜ਼ਰੂਰ ਕਰੋ। ਨੰਬਰ 23, ਜੇਕਰ ਤੁਹਾਨੂੰ ਪਿਸ਼ਾਬ ਦੇ ਵਿੱਚ ਜੁੜੀ ਹੋਈ ਕੋਈ ਵੀ ਪਰੇਸ਼ਾਨੀ ਹੈ ਤਾਂ ਅਰਜੁਨ ਦੇ ਫਲ ਦਾ ਸੇਵਨ ਜ਼ਰੂਰ ਕਰੋ। ਨੰਬਰ 24, ਜੇਕਰ ਤੁਸੀਂ ਆਪਣੀ ਹੱਡੀਆਂ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਤੁਸੀਂ ਆਪਣੀ ਡਾਈਟ ਦੇ ਵਿੱਚ ਅਰਜੁਨ ਦਾ ਫਲ ਸ਼ਾਮਿਲ ਕਰੋ। ਨੰਬਰ 25, ਨਾਰੀਅਲ ਦੇ ਤੇਲ ਵਿੱਚ ਫਿਟਕੜੀ ਮਿਲਾ ਕੇ ਲਗਾਉਣ ਦੇ ਨਾਲ ਤਵਚਾ 'ਤੇ ਚਮਕ ਆ ਜਾਂਦੀ ਹੈ ਅਤੇ ਸਕਿਨ ਵੀ ਗਲੋਇੰਗ ਹੋ ਜਾਂਦੀ ਹੈ। ਨੰਬਰ 26, ਖਾਲੀ ਪੇਟ ਜ਼ਿਆਦਾ ਚਾਹ ਪੀਣ ਦੇ ਨਾਲ ਤੇਜ਼ਾਬ ਦੀ ਬਿਮਾਰੀ ਹੋ ਜਾਂਦੀ ਹੈ। ਨੰਬਰ 27, ਜ਼ਿਆਦਾ ਪਾਣੀ ਪੀਣ ਦੇ ਨਾਲ ਗੁਰਦੇ ਖਰਾਬ ਨਹੀਂ ਹੁੰਦੇ। ਨੰਬਰ 28, ਜ਼ਿਆਦਾ ਥੁੱਕ ਥੁੱਕਣ ਦੇ ਨਾਲ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ 29, ਆਂਵਲੇ ਦਾ ਪਾਊਡਰ ਨਾਰੀਅਲ ਤੇਲ ਦੇ ਵਿੱਚ ਮਿਲਾ ਕੇ ਗਰਮ ਕਰੋ। ਇਸ ਤੇਲ ਨੂੰ ਠੰਡਾ ਕਰਕੇ ਸਿਰ 'ਤੇ ਮਾਲਿਸ਼ ਕਰੋ। ਇਸ ਨੂੰ ਸਾਰੀ ਰਾਤ ਲਗਾ ਕੇ ਰੱਖੋ ਅਤੇ ਸਵੇਰੇ ਧੋ ਲਓ। ਇਸ ਨੂੰ ਹਫ਼ਤੇ ਵਿੱਚ ਦੋ ਵਾਰ ਕਰੋ। ਨੰਬਰ 30, ਸਰਦੀ ਜ਼ੁਕਾਮ ਹੋਣ 'ਤੇ ਇੱਕ ਗਿਲਾਸ ਪਾਣੀ ਦੇ ਵਿੱਚ ਅੱਧਾ ਚਮਚ ਜੀਰਾ ਮਿਲਾ ਕੇ ਉਬਾਲੋ। ਪਾਣੀ ਥੋੜ੍ਹਾ ਜਿਹਾ ਠੰਡਾ ਹੋਣ 'ਤੇ ਉਸ ਨੂੰ ਘੁੱਟ-ਘੁੱਟ ਕਰਕੇ ਪੀ ਲਓ। ਇਸ ਦੇ ਨਾਲ ਸੀਨੇ ਦੇ ਵਿੱਚ ਜਮ੍ਹਾਂ ਹੋਇਆ ਕਫ ਬਾਹਰ ਨਿਕਲ ਜਾਂਦਾ ਹੈ। ਨੰਬਰ 31, ਜੇਕਰ ਡਾਇਰੀਆ ਦੀ ਸਮੱਸਿਆ ਹੈ ਤਾਂ ਕੜ੍ਹੀ ਪੱਤੇ ਦੇ ਪਾਊਡਰ ਨੂੰ ਲੱਸੀ ਦੇ ਵਿੱਚ ਮਿਲਾ ਕੇ ਦਿਨ ਵਿੱਚ ਦੋ ਵਾਰ ਪੀਓ। ਇਸ ਦੇ ਨਾਲ ਜਲਦੀ ਹੀ ਆਰਾਮ ਮਿਲ ਜਾਵੇਗਾ।
ਨੰਬਰ 32, ਗਲੋਅ ਦੇ 10-20 ਪੱਤਿਆਂ ਨੂੰ ਪੀਸ ਕੇ ਇੱਕ ਗਲਾਸ ਲੱਸੀ ਦੇ ਵਿੱਚ ਮਿਲਾ ਕੇ ਛਾਣ ਕੇ ਸਵੇਰ ਦੇ ਸਮੇਂ ਪੀਣਾ ਸ਼ੁਰੂ ਕਰ ਦਿਓ, ਪੀਲੀਆ ਠੀਕ ਹੋ ਜਾਵੇਗਾ। ਨੰਬਰ 33, ਇੱਕ ਚਮਚ ਚਰਿੰਜੀ ਨੂੰ ਪੀਸ ਕੇ ਉਸ ਨੂੰ ਇੱਕ ਗਲਾਸ ਗਰਮ ਦੁੱਧ ਦੇ ਵਿੱਚ ਮਿਲਾ ਕੇ ਪੀਣ ਦੇ ਨਾਲ ਸਰੀਰਕ ਕਮਜ਼ੋਰੀ ਦੂਰ ਹੁੰਦੀ ਹੈ ਅਤੇ ਸਰੀਰ ਤਾਕਤਵਰ ਹੁੰਦਾ ਹੈ। ਨੰਬਰ 34, ਸਰ੍ਹੋਂ ਦੇ ਤੇਲ ਵਿੱਚ ਫਿਟਕੜੀ ਨੂੰ ਮਿਲਾ ਕੇ ਗੋਡਿਆਂ ਦੇ ਉੱਪਰ ਲਗਾਉਣ ਦੇ ਨਾਲ ਸਰ੍ਹੋਂ ਦੇ ਤੇਲ ਅਤੇ ਫਿਟਕੜੀ ਦਾ ਮਿਸ਼ਰਣ ਜੋੜਾਂ ਦੇ ਦਰਦ ਅਤੇ ਸੋਜ ਤੋਂ ਵੀ ਰਾਹਤ ਦਿਵਾਉਂਦਾ ਹੈ ਅਤੇ ਬਹੁਤ ਚੰਗਾ ਪ੍ਰਭਾਵ ਪੈਂਦਾ ਹੈ। ਅਸਲ ਦੇ ਵਿੱਚ ਇਸ ਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਹਨ, ਜੋ ਸੋਜ ਅਤੇ ਦਰਦ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਦੇ ਹਨ। ਸਰ੍ਹੋਂ ਦੇ ਤੇਲ ਵਿੱਚ ਫਿਟਕੜੀ ਮਿਲਾ ਕੇ ਮਾਲਿਸ਼ ਕਰਨ ਨਾਲ ਬਲੱਡ ਸਰਕੂਲੇਸ਼ਨ ਚੰਗਾ ਹੁੰਦਾ ਹੈ ਅਤੇ ਜਿਸ ਨਾਲ ਗਠੀਆ, ਮਾਸਪੇਸ਼ੀਆਂ ਦੇ ਵਿੱਚ ਖਿਚਾਵ ਅਤੇ ਸਰੀਰਕ ਦਰਦ ਤੋਂ ਰਾਹਤ ਮਿਲ ਸਕਦੀ ਹੈ। ਨੰਬਰ 35, ਹੋਲੀ ਦਾ ਕਿੰਨਾ ਵੀ ਗੰਦਾ ਕਲਰ ਹੈ ਤਾਂ ਅੱਧੇ ਘੰਟੇ ਦੇ ਵਿੱਚ ਇਸ ਨੂੰ ਕੱਢ ਦਿਓਗੇ। ਮੁਲਤਾਨੀ ਮਿੱਟੀ ਅਤੇ ਉਸ ਦੇ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਅਤੇ ਕੁਝ ਬੂੰਦਾਂ ਸ਼ਹਿਦ ਦੀਆਂ ਮਿਲਾ ਕੇ ਪੇਸਟ ਜਿਹਾ ਬਣਾ ਲਿਓ ਅਤੇ ਆਪਣੇ ਚਿਹਰੇ 'ਤੇ ਲਗਾਓ। ਜਿੱਥੇ ਵੀ ਰੰਗ ਲੱਗਿਆ ਹੈ, ਉਸ ਨੂੰ 20 ਮਿੰਟਾਂ ਤੱਕ ਲਾ ਕੇ ਛੱਡ ਦਿਓ, ਫਿਰ ਇਸ ਨੂੰ ਧੋ ਲੈਣਾ ਅਤੇ ਸਾਰਾ ਰੰਗ ਨਿਕਲ ਜਾਵੇਗਾ। ਮੁਲਤਾਨੀ ਮਿੱਟੀ ਵਿੱਚ ਕੁਝ ਅਜਿਹੇ ਤੱਤ ਹਨ ਜੋ ਰੰਗ ਨੂੰ ਸੋਖ ਲੈਂਦੇ ਹਨ। ਨੰਬਰ 36, ਇੱਕ ਵੱਡੀ ਇਲਾਇਚੀ ਨੂੰ ਭੁੰਨ ਕੇ ਖਾਣ ਦੇ ਨਾਲ ਸਰਦੀ ਜ਼ੁਕਾਮ ਤੋਂ ਆਰਾਮ ਮਿਲਦਾ ਹੈ। ਨੰਬਰ 37, ਇੱਕ ਚਮਚਾ ਸੌਂਫ ਦੇ ਬਰਾਬਰ ਮਾਤਰਾ ਮਿਸ਼ਰੀ ਮਿਲਾ ਕੇ ਖਾਣ ਦੇ ਨਾਲ ਪੇਟ ਗੈਸ ਅਤੇ ਐਸੀਡਿਟੀ ਤੋਂ ਤੁਰੰਤ ਆਰਾਮ ਮਿਲਦਾ ਹੈ। ਨੰਬਰ 38, ਨਾਰੀਅਲ ਤੇਲ ਦੇ ਵਿੱਚ ਤਾਜ਼ੇ ਆਂਵਲੇ ਨੂੰ ਇੰਨਾ ਉਬਾਲੋ ਜਦੋਂ ਤੱਕ ਉਹ ਕਾਲਾ ਹੋ ਜਾਵੇ। ਇਸ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਵਾਲਾਂ ਦੇ ਵਿੱਚ ਲਗਾ ਲਓ ਅਤੇ ਸਵੇਰੇ ਵਾਲ ਧੋ ਲਓ, ਸਫੇਦ ਵਾਲ ਕਾਲੇ ਕਰਨ ਵਿੱਚ ਮਦਦ ਮਿਲੇਗੀ। ਨੰਬਰ 39, ਜੇਕਰ ਤੁਹਾਡੇ ਬੱਚੇ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਕਮਜ਼ੋਰ ਹਨ ਤਾਂ ਉਹਨਾਂ ਦੇ ਪੈਰਾਂ ਦੇ ਨੀਚੇ ਸਰ੍ਹੋਂ ਦੇ ਤੇਲ ਦੇ ਨਾਲ ਵਿੱਚ ਸੇਂਧਾ ਨਮਕ ਮਿਲਾ ਕੇ ਮਾਲਿਸ਼ ਕਰੋ। ਇਸ ਦੇ ਨਾਲ ਉਹਨਾਂ ਦੇ ਮੱਥੇ ਦੇ ਚੱਕਰ ਖੁੱਲ੍ਹ ਜਾਣਗੇ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।